ਇਹ ਮਾਮਲਾ ਕਲਕੱਤਾ ਦੱਸਿਆ ਜਾ ਰਿਹਾ ਹੈ ਕਿ ਗੋਲੀ ਚੱਲਣ ਨਾਲ ਕਿਸੇ ਦੀ ਡੈਥ ਹੋਈ ਹੈ ਵਾਰਡਨ ਲੈ ਕੇ ਆਇਆ ਹੈ ਜਿਹੜੇ ਆਸ-ਪਾਸ ਦੇ ਲੋਕ ਸੀ ਉਹਨਾਂ ਦਾ ਕੋਈ ਘਰਦ ਨਹੀਂ ਆਇਆ ਤੇ ਬਾਕੀ ਜਾਂਚ ਤੋਂ ਬਾਅਦ ਪਤਾ ਚੱਲ ਪਾਇਆ ਕਿ ਜਿਹੜੀ ਡੈਥ ਹੈ ਗੋਲੀ ਫਿਰ ਲੱਗਣ ਕਰਕੇ ਹੋਈ ਹੈ ਜਾਂ ਕਿਸੇ ਹੋਰ ਕਾਰਨ ਤੋਂ ਹੋਈ ਹੈ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲ ਪਾਏਗਾ ਇਹ ਜੋ ਜਿਹੜੀ ਉਹ ਪੁੱਛੀ ਗਈ ਹੈ ਜੋ ਸਾਟਾ ਉਹਨਦੇ ਮੂਹੇ ਸਾਟ ਲੱਗੀ ਹੋਈ ਹੈ ਤਾਂਏ ਗੋਲੀ ਲੱਗੀ ਹੈ ਨਹੀਂ ਇਹ ਪੋਸਟ ਪੜ੍ਹਨ ਤੋਂ ਬਾਅਦ ਪਤਾ ਚੱਲ ਪਾਏਗਾ ਇਹ ਰਹੀ ਹਰਜੀਤ ਸਿੰਘ ਏਲੀਅਸ ਸੋਨੂ ਖਾਨਦ ਜਲਰਾਜ ਸਿੰਘ ਇਹ ਫਿਰੋਜ਼ਸ਼ਾ ਦੇ ਹੈਗੇ ਜਿਨ੍ਹਾਂ ਦੀ ਡੈਥ ਹੋਈ ਹੈ ਤੇ ਇਹ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਤੇ ਜਿਹੜੇ ਇਹ ਪਤਾ ਲੱਗਿਆ ਵੀ ਕੁਝ ਇਹਨਾਂ ਦੇ ਨਗਰ ਕੀਰਤਨ ਚੱਲਦਾਂ ਸੀਗਾ ਜਿੱਦਾਂ ਹੁਣੇ ਮੈਨੂੰ ਇਹਨਾਂ ਨੇ ਦੱਸਿਆ ਤੇ ਉੱਥੇ ਪੁਲਿਸ ਵਾਲਿਆਂ ਨੇ ਇਹਨਾਂ ਨੇ ਕਿਸੇ ਦੇ ਨਾਲ ਟਰਾਲੀ ਟੁੱਟਲੀ ਲੰਘਣ ਪਿੱਛੇ ਪਹਿਲਾਂ ਲੜਾਈ ਕੀਤੀ ਉਦੋਂ ਮਗਰੋਂ ਇਹੀ ਬੰਦੇ ਜਿਹੜੇ ਸੀਗੇ ਉਹ ਗਲਤ ਜਿਹੜੇ ਅਨਸਰ ਉਹ ਅੱਗੇ ਜਾ ਰਹੇ ਸੀਗੇ ਨਹਿਰ ਦੇ ਨੇੜੇ ਤੇ ਉੱਥੇ ਕਿਤੇ ਇਹਨਾਂ ਦੇ ਜਿਹੜੇ ਆ ਲੜਕਾ ਜਬਰਜੰਗ ਇਹਦੇ ਫਾਦਰ ਹਰਦੀਪ ਇਹਨੇ ਸੁਣੋ ਉਹ ਉਹ ਤੇ ਇਹਨਾਂ ਦੇ ਨਾਲ ਕੁਛ ਜਾਣੇ ਇਹ ਜਿਹੜੇ ਜਾ ਰਹੇ ਸੀਗੇ ਤੇ ਜਿੱਥੇ ਉਹਨਾਂ ਨੇ ਇਹਨਾਂ ਦੇ ਨਾਲ ਕੋਈ ਕਿਸੇ ਗੱਲ ਤੇ ਝਗੜਾ ਹੋਇਆ ਤੇ ਲੜਾਈ ਦੇ ਵਿੱਚ ਉਹਨਾਂ ਨੇ ਫੈਰਪੂਰ ਕੀਤੀ ਜੋ ਕਿ ਇਹਨਾਂ ਦੇ ਹਰਦੀਪ ਸਿੰਘ ਦੇ ਲੱਗੇ ਆ ਤੇ ਬਾਕੀ ਜਿਹੜੇ ਡਿਟੇਲਸ ਤੁਹਾਨੂੰ ਜਦੋਂ ਆਪਾਂ ਇੱਕ ਦੇ ਜਣੇ ਇੱਕ ਦੋ ਜਣੇ ਇਸ ਰੌਡ ਅਪ ਕੀਤੇ ਆ ਜਦੋਂ ਡਿਟੇਲ ਸਾਹਮਣੇ ਆਉਣਗੀਆਂ ਤੁਹਾਡੇ ਨਾਲ ਉਹ ਵੀ ਸਹਿਰਕਾ ਇਹਨਾਂ ਦੀ ਡੈਥ ਹੋ ਗਈ ਐਸਾ ਕੋਈ ਪੈਸਾ ਲੈ ਜਨਵਰੀ ਵੀ ਦੱਸਿਆ ਜਾ ਰਿਹਾ ਇਹ ਦੱਸਿਆ ਜਾ ਰਿਹਾ ਜਿਹੜਾ ਇੱਕ ਬੰਦਾ ਹੋਰ ਸੀ ਜਿਹੜਾ ਦੋ ਜਣੇ ਹੈਗੇ ਆ ਜਿਹੜੇ ਇੱਕ ਯੁਵਰਾਜ ਤੇ ਇੱਕ ਹਰਦੀਪਦੀਪ ਹੈ ਇਹ ਦੋਨਾਂ ਦਾ ਇਹ ਤਾਂ ਹਰਦੀਪ ਸਿੰਘ ਸੋਨੂ ਥੜ ਹਾਂਜੀ ਇਹਨਾਂ ਦਾ ਇਹ ਕੋਈ ਇਹਨਾਂ ਦਾ ਜਿਹੜਾ ਇੱਕ ਬੌਮੀ ਦਾ ਯੁਵਰਾਜ ਦਾ ਕਿਸੇ ਦੇ ਨਾਲ ਪੈਸੇ ਦੇ ਲੈਣ ਦੇ ਵੀ ਹੋ ਸਕਦਾ ਪਰ ਹਜੇ ਜਿਵੇਂ ਅਸੀਂ ਪੜਾਂਗੇ ਸਾਹਮਣੇ ਆਊਗਾ ਹਜੇ ਤਾਂ ਮੈਨੂੰ ਇੱਥੇ ਪਿੰਡ ਵਾਲਿਆਂ ਨੇ ਵੀ ਸਾਰਿਆਂ ਨੇ ਦੱਸਿਆ ਵੀ ਜਦੋਂ ਨਗਰ ਨਗਰ ਕੀਪਟਨ ਚੱਲ ਰਿਹਾ ਸੀ ਉੱਥੇ ਵੀ ਇਹਨਾਂ ਨੇ ਜਿਹੜੇ ਉਹ ਦੂਸਰੀ ਗੱਡੀ ਦੇ ਵਿੱਚ ਬੰਦੇ ਸੀਗੇ ਉਹਨਾਂ ਨੇ ਉੱਥੇ ਵੀ ਕਿਸੇ ਦੇ ਨਾਲ ਉਹਨਾਂ ਨਾਲ ਝਗੜਾ ਕੀਤਾ ਸੀ ਕਿ ਉਸ ਤੋਂ ਬਾਅਦ ਇਹ ਜਿਹੜੀ ਇਹਨਾਂ ਦੀ ਜਿਹੜਾ ਜੀਵ ਮੌਤ ਹੋਈ ਹੈ ਉਹਨਾਂ ਦੀ ਉਹਨਾਂ ਦੀ ਆਪਸ ਵਿੱਚ ਦੋ ਗੱਡੀਆਂ ਤੁਸੀਂ ਕਿ ਅੰਮਲ ਸਾਹਮਣੇ ਕਿਤੇ ਲੜਾਈ ਹੋਈ ਹੈ ਜਿਸ ਤੇ ਇਹਨਾਂ ਨੂੰ ਗੋਲੀ ਲੱਗੀ ਤੇ ਜਿਸ ਦੇ ਨਾਲ ਇਹਨਾਂ ਦੀ ਮੌਤ ਹੋ ਗਈ। ਸਰ ਇਹ ਹਦੀਪ ਸਿੰਘ ਉੱਥੇ ਜੀ ਦੇਖਿਆ ਚੈੱਕ ਕੀਤਾ ਫਿਲਹਾਲ ਚੈੱਕ ਕਰ ਰਹੇ ਹਾਂ ਮੌਕੇ ਤੇ ਸਾਡੇ ਜਾ ਕੇ ਦੇਖਿਆ ਹੈ ਵੀ ਤਿੰਨ ਕੁ ਫੋਲ ਮਿਲੇ ਆ ਤੇ ਉਸ ਤੋਂ ਤਿੰਨ ਫਾਇਰ ਹੋਏ ਤੇ ਬਾਕੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੋ ਜੂਗੀ ਉਸ ਤੋਂ ਬਾਅਦ ਦੱਸਾਂਗੇ। ਸਰ ਇਹ ਹਦੀਪ ਸਿੰਘ ਕਿੱਥੇ ਰਹਿੰਦੇ ਨੇ? ਇਹ ਖੁਸ਼ ਆਗੇ। ਇਹ ਮਾਮਲਾ ਕਲਕੁੱਡਾ ਦੱਸਿਆ ਜਾ ਰਿਹਾ ਹੈ ਕਿ ਗੋਲੀ ਚੱਲਣ ਨਾਲ ਕਿਸੇ ਦੀ ਡੈਥ ਹੋਈ ਹੈ। ਵੜਨ ਲੈ ਕੇ ਆਇਆ ਜਿਹੜੇ ਆਸ-ਪਾਸ ਦੇ ਲੋਕ ਸੀ ਉਹਨਾਂ ਦਾ ਕੋਈ ਘਰਦ ਨਹੀਂ ਆਇਆ ਤੇ ਬਾਕੀ ਜਾਂਚ ਤੋਂ ਬਾਅਦ ਪਤਾ ਚੱਲ ਪਾਇਆ ਕਿ ਜਿਹੜੀ ਡੈਥ ਗੋਲੀ ਫਿਰ ਲੱਗਣ ਕਰਨ ਹੋਈ ਹੈ ਜਾਂ ਕਿਸੇ ਹੋਰ ਕਾਰਨ ਤੋਂ ਹੋਈ ਹੈ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲ ਪਾਏਗਾ ਇਹ ਜੋ ਜਿਹੜੀ ਉਹ ਪਿੱਛੇ ਲੱਗੀ ਹੈ ਜੋ ਸਾਟਾ ਉਹਨਦੇ ਮੂਹੇ ਸਾਟ ਲੱਗੀ ਹੋਈ ਹੈ ਤਾਂ ਇਹ ਗੋਲੀ ਲੱਗੀ ਹੈ ਨਹੀਂ ਇਹ ਪੋਸਟਮਾਰਟਮ ਤੋਂ ਬਾਅਦ ਪਤਾ ਚੱਲ ਪਾਏਗਾ ਇਹ ਰਹੀ ਸਰ ਹਰਜੀਤ ਸਿੰਘ ਏਲੀਅਸ ਤੋਂ ਨੂੰ ਖਾਨਦ ਜਲਰਾਜ ਸਿੰਘ ਫਰੋਸ਼ਾ ਦੇ ਹੈਗੇ ਜਿਨ੍ਹਾਂ ਦੀ ਡੈਥ ਹੋਈ ਹੈ ਤੇ ਇਹ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਤੇ ਜਿਹੜੇ ਇਹ ਪਤਾ ਲੱਗਿਆ ਵੀ ਕੁਝ ਇਹਨਾਂ ਦੇ ਨਗਰ ਕੀਰਤਨ ਚੱਲ ਰਿਹਾ ਸੀਗਾ ਜਿੱਦਾਂ ਹੁਣੇ ਮੈਨੂੰ ਇਹਨਾਂ ਨੇ ਦੱਸਿਆ ਤੇ ਉੱਥੇ ਪੁਲਿਸ ਵਾਲੇ ਨੇ ਇਹਨਾਂ ਨੇ ਕਿਸੇ ਦੇ ਨਾਲ ਟਰਾਲੀ ਟੁੱਟਲੀ ਲੰਘਣ ਪਿੱਛੇ ਪਹਿਲਾਂ ਲੜਾਈ ਕੀਤੀ ਉਦੋਂ ਮਗਰੋਂ ਇਹੀ ਬੰਦੇ ਜਿਹੜੇ ਸੀਗੇ ਉਹ ਗਲਤ ਜਿਹੜੇ ਅਨਸਰ ਉਹ ਅੱਗੇ ਜਾ ਰਹੇ ਸੀਗੇ ਨਹਿਰ ਦੇ ਨੇੜੇ ਤੇ ਉੱਥੇ ਕਿਤੇ ਇਹਨਾਂ ਦੇ ਜਿਹੜੇ ਆ ਲੜਕਾ ਜਬਰਜੰਗ ਇਹਦੇ ਫਾਦਰ ਹਰਦੀਪ ਇਹ ਜੀ ਤੁਹਾਨੂੰ ਉਹ ਉਹ ਤੇ ਉਹਨਾਂ ਦੇ ਨਾਲ ਕੁਝ ਜਾਣੇ ਇਹ ਜਿਹੜੇ ਜਾ ਰਹੇ ਸੀਗੇ ਕਿ ਜਿੱਥੇ ਉਹਨਾਂ ਨੇ ਇਹਨਾਂ ਦੇ ਨਾਲ ਕੋਈ ਕਿਸੇ ਗੱਲ ਤੇ ਝਗੜਾ ਹੋਇਆ ਤੇ ਲੜਾਈ ਦੇ ਵਿੱਚ ਉਹਨਾਂ ਨੇ ਫੈਰਪੁਰ ਕੀਤੇ ਜੋ ਕਿ ਇਹਨਾਂ ਦੇ ਹਰਦੀਪ ਸਿੰਘ ਦੇ ਲੱਗੇ ਆ ਤੇ ਬਾਕੀ ਜਿਹੜੇ ਡਿਟੇਲਸ ਤੁਹਾਨੂੰ ਜਦੋਂ ਆਪਾਂ ਇੱਕ ਦੇ ਜਾਣੇ ਇੱਕ ਦੋ ਜਾਣੇ ਇਸ ਰਾਊਪ ਅਪ ਕੀਤੇ ਆ ਜਦੋਂ ਡਿਟੇਲਸ ਸਾਹਮਣੇ ਆਉਣਗੀਆਂ ਤੁਹਾਡੇ ਨਾਲ ਵੀ ਸੇਅਰ ਕਰਾਂਗੇ ਇਹਨਾਂ ਦੀ ਡੈਥ ਹੋ ਗਈ ਜੀ ਐਸਾ ਕੋਈ ਪੈਸੇ ਲੈ ਜਨਵਰੀ ਵੀ ਦੱਸਿਆ ਜਾ ਰਿਹਾ ਇਹ ਦੱਸਿਆ ਜਾ ਰਿਹਾ ਜੀ ਜਿਹੜਾ ਇੱਕ ਬੰਦਾ ਹੋਰ ਸੀ ਜਿਹੜਾ ਦੋ ਜਣੇ ਹੈਗੇ ਆ ਜਿਹੜੇ ਇੱਕ ਅ ਯੁਵਰਾਜ ਤੇ ਇੱਕ ਹਰਦੀਪਦੀਪਾ ਇਹ ਦੋਨਾਂ ਦਾ ਇਹ ਤਾਂ ਹਰਦੀਪ ਸਿੰਘ ਸੋਨੂਾਥੜ ਨਹੀਂ ਉਹਨਾਂ ਦਾ ਤੇ ਕੋਈ ਇਹਨਾਂ ਦਾ ਜਿਹੜਾ ਇੱਕ ਬੌਮੀ ਦਾ ਯੁਵਰਾਜ ਦਾ ਕਿਸੇ ਦੇ ਨਾਲ ਪੈਸੇ ਦੇ ਲੈਣ ਦੇ ਵੀ ਹੋ ਸਕਦਾ ਪਰ ਹਜੇ ਜਿਵੇਂ ਅਸੀਂ ਪੜਾਂਗੇ ਸਾਹਮਣੇ ਆਊਗਾ ਹਜੇ ਤਾਂ ਮੈਨੂੰ ਇੱਥੇ ਪਿੰਡ ਵਾਲਿਆਂ ਨੇ ਵੀ ਸਾਰਿਆਂ ਨੇ ਦੱਸਿਆ ਵੀ ਜਿਹੜਾ ਨਗਰ ਨਗਰ ਕੀਪਟਨ ਚੱਲ ਰਿਹਾ ਸੀ ਉੱਥੇ ਵੀ ਇਹਨਾਂ ਨੇ ਜਿਹੜੇ ਉਹ ਦੂਸਰੀ ਗੱਡੀ ਦੇ ਵਿੱਚ ਬੰਦੇ ਸੀਗੇ ਉਹਨਾਂ ਨੇ ਉੱਥੇ ਵੀ ਕਿਸੇ ਦੇ ਨਾਲ ਉਹਨਾਂ ਨਾਲ ਲੜਾਈ ਝਗੜਾ ਕੀਤਾ ਸੀ ਕਿ ਉਸ ਤੋਂ ਬਾਅਦ ਇਹ ਜਿਹੜੀ ਇਹਨਾਂ ਦੀ ਜਿਹੜਾ ਜੀਵ ਮੌਤ ਹੋਈ ਹੈ ਉਹਨਾਂ ਦੀ ਉਹਨਾਂ ਦੀ ਆਪਸ ਵਿੱਚ ਦੋ ਗੱਡੀਆਂ ਤੁਸੀਂ ਕਿ ਅੰਮਲ ਸਾਹਮਣੀ ਕਿਤੇ ਲੜਾਈ ਹੋਈ ਹੈ ਜਿਸ ਤੇ ਇਹਨਾਂ ਤੇ ਗੋਲੀ ਲੱਗੀ ਤੇ ਜਿਹਦੇ ਨਾਲ ਇਹਨਾਂ ਦੀ ਮੌਤ ਹੋ ਗਈ ਸਰ ਇਹ ਹਰਦੀਪ ਸਿੰਘ ਉੱਥੇ ਜੀ ਦੇਖਿਆ ਚੈੱਕ ਕੀਤਾ ਫਿਲਹਾਲ ਚੈੱਕ ਕਰ ਰਹੇ ਆ ਮੌਕੇ ਤੇ ਸਾਡੇ ਜਾ ਕੇ ਦੇਖੇ ਆ ਤੇ ਤਿੰਨਕ ਫੋਲ ਮਿਲੇ ਆ ਤੇ ਉਸ ਤੋਂ ਅੰਪਾਇਰ ਹੋਏ ਤੇ ਬਾਕੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੋ ਜੂਗੀ ਉਸ ਤੋਂ ਬਾਅਦ ਦੱਸਾਂਗੇ ਸਾਰੇ ਹਾਦਸੇ ਕਿੱਥੋਂ ਹੋ ਰਹੇ ਨੇ ਇਹ ਪਰੋਸ਼ਾ